ਲੁਧਿਆਣਾ ਦੇ ਤਾਜਪੁਰ ਪੁਲ ਦੇ ਉੱਤੇ ਇੱਕ ਬੜਾ ਹੀ ਭਿਆਨਕ ਹਾਦਸਾ ਹੋਇਆ। ਅੱਜ ਐਤਵਾਰ ਆ, ਛੁੱਟੀ ਵਾਲੇ ਦਿਨ ਇਹ ਮੁੰਡਾ ਜਿਹੜਾ ਟਾਟਾ ਕੰਪਨੀ ਦੇ ਵਿੱਚ ਕਹਿੰਦੇ ਕੰਮ ਕਰਦਾ ਸੀਗਾ, ਆਪਣੇ ਮੋਟਰਸਾਈਕਲ ਦੀ ਸਰਵਿਸ ਕਰਾਉਣ ਗਿਆ ਸੀਗਾ, ਪਰ ਜੇ ਕਿਤੇ ਹੈਲਮਟ ਲਿਆ ਹੁੰਦਾ ਸ਼ਾਇਦ ਇਹਦੀ ਜਾਨ ਬਚ ਜਾਂਦੀ। ਪਿੱਛੋਂ ਟਰੱਕ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦਾ ਸੀ ਤੇ ਇਸ ਮੋਟਰਸਾਈਕਲ ਨੂੰ ਟੱਕਰ ਮਾਰਦਾ ਹੈ ਤੇ ਉਸ ਤੋਂ ਬਾਅਦ ਇਹਦੀ ਦਰਦਨਾਕ ਮੌਤ ਹੁੰਦੀ ਹੈ। ਦਰਅਸਲ ਇਸੇ ਪੁਲ ਦੇ ਸਾਈਡ ਦੇ ਉੱਤੇ ਜਿਹੜਾ ਆ ਰੋਂਗ ਸਾਈਡ ਦੇ ਆਉਣ ਵਾਲਿਆਂ ਦਾ ਚਲਾਨ ਕੱਟਣ ਲਈ ਪੁਲਿਸ ਖੜੀ ਸੀਗੀ। ਜਦੋਂ ਪੁਲਿਸ ਨੂੰ ਘਟਨਾ ਦਾ ਪਤਾ ਲੱਗਿਆ ਤੇ ਮੌਕੇ ਦੇ ਉੱਤੇ ਜਿਹੜਾ ਆ ਉੱਥੇ ਪਹੁੰਚਦੀ ਹੈ। ਸੋ ਇਹ ਤਸਵੀਰ ਜਿਹੜੀ ਆ ਤੁਹਾਡੇ ਸਾਹਮਣੇ ਆ ਕਿ ਕਿਵੇਂ ਜਿਹੜਾ ਆ ਇਹ ਪੂਰਾ ਹਾਦਸਾ ਵਾਪਰਿਆ। ਉਹ ਨੌਜਵਾਨ ਵਿਚਾਰਾ ਜਿਹੜਾ ਅੱਜ ਛੁੱਟੀ ਦਾ ਦਿਨ ਸੀਗਾ, ਕਹਿੰਦਾ ਹੋਣਾ ਵੀ ਚਲੋ ਕੰਮਕਾਰ ਖਤਮ ਕਰ ਲਈਏ। ਸਾਡੇ ਵਰਗੇ ਕੰਮਕਾਜੀ ਬੰਦੇ ਛੁੱਟੀ ਵਾਲੇ ਦਿਨ ਦਾ ਲਾਲਚ ਲੈਂਦੇ ਨੇ, ਕੰਮ ਖਤਮ ਕਰਦੇ ਨੇ, ਪਰ ਤੁਸੀਂ ਦੇਖੋ ਵੀ ਕੰਮ ਖਤਮ ਕਰਨ ਦੀ ਦੌੜ ਦੇ ਵਿੱਚ ਇਹ ਜ਼ਿੰਦਗੀ ਜਿਹੜੀ ਹੈ ਉਹਦੀ ਉਹਦਾ ਖਤਮਾ ਹੋਇਆ। ਬੜੀ ਦਰਦਨਾਕ ਮੌਤ ਹੈ। ਔਰ ਕਹਿੰਦੇ ਘਰੋਂ ਨਿਕਲਿਆ ਸੀਗਾ ਸਮਰਾਲਾ ਚੌਂਕ ਤੋਂ ਸਿੱਧਾ ਤਾਜਪੁਰ ਜਿਹੜਾ ਪੁਲ ਹੈ ਉੱਥੋਂ ਜਾਂਦਾ ਹੋਇਆ, ਕਹਿੰਦਾ ਵੀ ਮੈਂ ਮੋਟਰਸਾਈਕਲ ਦੀ ਸਰਵਿਸ ਕਰਾ ਲੈਣਾ, ਅੱਜ ਛੁੱਟੀ ਦਾ ਦਿਨ ਹੈ। ਪਰ ਕਿੱਡਾ ਕਿੱਡਾ ਵੱਡਾ ਇਹ ਹਾਦਸਾ ਆ, ਦੁਖਦਾਇਕ ਖਬਰ ਹੈ ਕਿ ਟਰੱਕ ਤੇਜ਼ ਰਫ਼ਤਾਰ ਸੀ, ਇਹ ਵੀ ਕਹਿੰਦੇ ਤੇਜ਼ ਰਫ਼ਤਾਰ ਸੀ, ਦੋਵਾਂ ਦੀ ਟੱਕਰ ਹੁੰਦੀ ਹੈ ਤੇ ਮੌਕੇ ਦੇ ਉੱਤੇ ਇਹਦੇ ਸਿਰ ਤੇ ਸੱਟ ਲੱਗਣ ਕਰਕੇ ਮੌਤ ਹੋ ਗਈ ਹੈ। ਗੱਲਬਾਤ ਵੀ ਹੋਈ ਹੈ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਕੀ ਹੈ ਤੁਹਾਡਾ?
ਮੇਰਾ ਨਾਮ ਰਿਤੂ ਹੈ।
ਅੱਛਾ, ਇਹ ਐਕਸੀਡੈਂਟ ਹੋਇਆ ਵਾ, ਇਹ ਕਿੱਥੇ ਹੋਇਆ ਔਰ ਅਹ, ਕਦੋਂ ਹੋਇਆ?
ਇਹ ਪੁਲ ਤੇ ਹੁਣੇ ਹੋਇਆ, ਦਸ ਪੰਦਰਾਂ ਮਿੰਟ ਪਹਿਲਾਂ ਹੀ ਹੋਇਆ ਵਾ। ਆਪਾਂ ਆ ਰਹੇ ਸੀਗੇ ਤੇ ਅ, ਅਰਜੁਨ ਸਰ ਅੱਗੇ ਸੀਗਾ, ਮੈਂ ਪਿੱਛੇ ਸੀਗੀ। ਉਹ ਟਰੱਕ ਬੜੀ ਜ਼ੋਰੋਂ ਦੀ ਆ ਰਿਹਾ ਸੀਗਾ ਤੇ ਉਹ ਚਲਾ ਰਹੇ ਸੀਗੇ ਤੇ ਟੱਕਰ ਵੱਜ ਗਈ ਤੇ ਨਾਲ ਹੀ ਨਾਲ ਡਿੱਗ ਕੇ ਐਕਸਪਾਇਰ ਹੋ ਗਏ ਨਾਲ ਦੀ ਨਾਲ ਹੀ। ਇਹ ਥੱਲੇ ਆ ਗਏ ਗੱਡੀ ਦੇ।
ਅੱਛਾ, ਨਹੀਂ ਇਹ ਮਤਲਬ ਅੱਗੇ ਪਿੱਛੋਂ ਹਿੱਟ ਮਾਰੀ ਹੈ?
ਨਹੀਂ, ਇੱਟ ਨਹੀਂ ਮਾਰੀ, ਇਹ ਚਲਾ ਰਹੇ ਸੀਗੇ, ਨਾਲ ਵੱਡਾ ਜਿਹਾ ਟਰੱਕ ਸੀਗਾ, ਉਹਨੇ ਤੇਜ਼ ਚਲਾ ਰਹੇ ਸੀ, ਉਹਨੇ ਟੱਕਰ ਮਾਰਤੀ, ਉਹ ਨਾਲ ਹੀ ਨਾਲ ਡਿੱਗ ਗਿਆ।
ਉਮਰ ਕਿੰਨੀ ਕਾ ਵਿਅਕਤੀ ਦੀ?
ਉਮਰ ਬੱਤੀ ਕੁ ਸਾਲ ਹੋਏਗੀ।
ਇਹ ਮੁੜਨ ਲੱਗੇ ਸੀ ਇੱਥੋਂ ਕੱਟ ਤੋਂ ਉਤਰਨ ਲੱਗੇ ਸੀ?
ਨਹੀਂ, ਪਹਿਲਾਂ ਤਾਂ ਆਈ ਨਹੀਂ ਸੀਗੇ, ਉੱਥੋਂ ਹੀ ਟੱਕਰ ਹੋ ਗਈ।
ਅੱਛਾ, ਤੇ ਕਿੱਥੇ ਦੇ ਰਹਿਣ ਵਾਲੇ ਨੇ?
ਆ ਇੱਥੇ ਸਲੇਮ ਟਾਬਰੀ ਰਹਿੰਦੇ ਆ ਮੇਰੇ ਖਿਆਲ, ਮੈਨੂੰ ਪੱਕਾ ਐਡਰੈਸ ਨਹੀਂ ਪਤਾ ਹੈਗਾ।
ਤੁਸੀਂ ਨਾਲ ਸੀਗੇ ਇਹਨਾਂ ਦੇ?
ਮੈਂ ਨਾਲ ਸੀਗੀ, ਬਟ ਮੈਂ ਆਪਣੀ ਐਕਟਿਵਾ ਤੇ ਸੀਗੀ। ਇਹ- ਇਹਨੂੰ ਅਰਜੁਨ ਨੂੰ ਕੋਈ ਸਮਾਨ ਲੈਣ ਜਾਣਾ ਸੀਗਾ, ਬਾਈਕ ਸਰਵਿਸ ਕਰਵਾਉਣੀ ਸੀਗੀ ਤੇ ਕਹਿੰਦਾ ਮੈਂ ਸਮਰਾਲਾ ਚੌਕ ਜਾਣਾ ਆ, ਤੇ ਇਹ ਵੀ ਨਾਲ ਹੀ ਆ ਰਿਹਾ ਸੀਗਾ। ਇਹ ਮੈਨੂੰ ਇੱਥੇ ਮਿਲ ਗਿਆ ਸੀਗਾ ਰਾਹ ਵਿੱਚ ਹੀ।
ਠੀਕ ਹੈ, ਕੰਮ ਕੀ ਕਰਦੇ ਨੇ ਇਹ?
ਇਹ ਕੰਪਨੀ 'ਚ ਆ, ਟਾਟਾ ਕੰਪਨੀ 'ਚ ਕੰਮ ਕਰਦਾ ਹੈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਆਪਣੇ ਘਰੋਂ ਆ ਰਿਹਾ ਸੀਗਾ ਤੇ ਇਹ ਬਾਈਕ ਠੀਕ ਕਰਵਾਉਣੀ ਸੀਗੀ ਤੇ ਇਹਨੇ ਕੋਈ ਸਮਾਨ ਲੈਣਾ ਸੀਗਾ ਸਮਰਾਲਾ ਚੌਕ ਜਾ ਕੇ, ਤੇ ਮੈਨੂੰ ਇੱਥੇ ਰਾਹ 'ਚ ਮਿਲ ਗਿਆ।
ਤੇ ਪਰਿਵਾਰ ਨੇ ਇਤਲਾਹ ਦੇ ਦਿੱਤੀ ਵੀ ਇਹ?
ਮੇਰੇ ਕੋਲ ਨੰਬਰ ਨਹੀਂ ਹੈਗਾ ਪਰਿਵਾਰ ਦਾ, ਨੰਬਰ ਨਹੀਂ ਹੈਗਾ। ਫੋਨ 'ਚ ਹੈਗਾ ਤਾਂ ਫੋਨ ਖਰਾਬ ਹੋ ਗਿਆ ਆ। ਮੈਂ ਦੋਸਤ ਨੂੰ ਫੋਨ ਕੀਤਾ ਆ ਇਹਦੇ, ਉਹਦਾ ਨੰਬਰ ਸੀਗਾ।
ਕਿਤੇ ਪੁਲਿਸ ਪਹੁੰਚੀ?
ਹਾਂਜੀ ਹਾਂਜੀ, ਪਹੁੰਚ ਗਈ, ਇੱਥੇ ਖੜੀ ਹੈ। ਹਾਂਜੀ।
ਹੋ ਗਿਆ ਨੂੰ ਵੀਹ ਕੁ ਮਿੰਟ ਜੀ, ਪੰਦਰਾਂ ਵੀਹ ਮਿੰਟ ਹੋ ਗਏ ਨੂੰ ਹੋਏ ਨੂੰ।
ਅੱਛਾ, ਵਿਅਕਤੀ ਸੀਗਾ, ਕਿੰਨੀ ਕੁ ਉਮਰ ਸੀਗੀ ਉਹ ਦੋਨੋਂ
ਹੁਣ ਤੀਹ ਬੱਤੀ ਸਾਲ, ਪੈਂਤੀ ਸਾਲ ਦਾ ਹੋਊਗਾ।
ਕਿਵੇਂ ਹੋਇਆ ਐਕਸੀਡੈਂਟ, ਪਤਾ ਲੱਗਿਆ ਕੁਛ?
ਭਾਜੀ, ਟਰੱਕ ਵੀ ਆ ਰਿਹਾ ਸੀ, ਇਹ ਵੀ ਸਪੀਡ 'ਚ ਸੀ, ਟਰੱਕ ਵਾਲਾ ਵੀ ਸਪੀਡ 'ਚ ਸੀ। ਅਹ ਅਸੀਂ ਰੋਂਗ ਸਾਈਡ ਤੇ ਚਲਾਨ ਵੀ ਇੱਥੇ ਖੜੇ ਕਰ ਰਹੇ ਉੱਦਾਂ। ਦੇਖਿਆ ਸਾਡੇ ਸਾਹਮਣੇ ਹੋਇਆ, ਪਰ ਚੁੱਕਿਆ ਨੂੰ ਉਸ ਵੇਲੇ ਉਹ ਬੱਚੀ- ਛੋਟੀ ਬੱਚੀ ਨਾਲ ਸੀ, ਉਹ ਬੁੜ ਕੇ ਸਾਈਡ ਤੇ ਡਿੱਗ ਪਈ ਆ। ਟਰੱਕ ਵਾਲੇ ਨੇ ਭਜਾ ਲਿਆ ਸੀ, ਉਹ ਮਗਰ ਮੇਰੀ ਟੀਮ ਨੇ ਫੜ ਕੇ ਜਾ ਕੇ ਨਵੰਬਰ ਸੱਤ ਵਾਲੇ ਕਰਤਾ ਤੇ ਅਸੀਂ ਟ੍ਰੈਫਿਕ ਕੰਟਰੋਲ ਕਰਦੇ ਰਹੇ। ਹੁਣ ਸਾਡੀ ਫੋਰਸ ਆਈ ਹੈ ਤੇ ਇਹਨੂੰ ਲੈ ਕੇ।
ਲੱਗਦਾ ਨਹੀਂ ਵੀ ਜੇ ਹੈਲਮਟ ਪਾਇਆ ਹੁੰਦਾ ਸ਼ਾਇਦ ਬਚਾਅ ਹੋ ਜਾਂਦਾ, ਹੈਲਮਟ ਨਹੀਂ ਪਾਇਆ ਹੋਇਆ।
ਭਾਜੀ, ਹੈਲਮਟ ਵੀ ਨਹੀਂ ਪਾਇਆ, ਪਲੱਸ ਇਹਦਾ ਟਾਇਰ ਹੀ ਉੱਪਰ ਦੀ ਲੰਘ ਗਿਆ, ਉਹ ਡਿੱਗ ਕੇ ਉਹਦੇ।
ਟਾਇਰ ਉੱਪਰੋਂ ਨਿਕਲ ਗਿਆ?
ਹਾਂਜੀ।
ਹੋ ਸਕਦਾ ਸੀ ਵੀ ਜੇ ਹੈਲਮਟ ਪਾਇਆ ਹੁੰਦਾ ਸ਼ਾਇਦ ਬਚਾਅ।
ਬਿਲਕੁਲ ਹੁੰਦਾ ਜੀ, ਸੌ ਪਰਸੈਂਟ। ਮੂੰਹ ਦਾ ਤਾਂ ਫਟ ਗਿਆ, ਮੂੰਹ ਦੇ ਉੱਪਰ ਦੀ ਟਾਇਰ ਟਰੱਕ ਨਿਕਲਿਆ।
ਅਵਤਾਰ ਸਿੰਘ ਜੀ, ਇੰਨੇ ਹੀ ਨਾ ਨਾਕੇ ਲੱਗੇ ਹੋਣ ਦੇ ਬਾਵਜੂਦ ਵੀ ਇਹ ਅੰਨ੍ਹੇਵਾਹ ਟ੍ਰੈਫਿਕ ਜਿਹੜਾ ਚੱਲ ਰਿਹਾ ਹੈ, ਉਹਦੀ ਵਜ੍ਹਾ ਨਾਲ ਇਹ ਜਾਨਾਂ ਜਾ ਰਹੀਆਂ, ਇਹਨਾਂ ਦੀ ਰੋਕਥਾਮ ਵਾਸਤੇ ਕੀ ਹੋ ਰਿਹਾ?
ਹਾਂਜੀ ਹਾਂਜੀ ਦੇਖੋ ਜੀ, ਮੈਂ ਇੱਕ ਛੋਟਾ ਜਿਹਾ ਰੈਂਕ, ਮੈਂ ਅਪੀਲ ਕਰਾਂਗਾ ਸਾਰਿਆਂ ਨੂੰ, ਆਪਣੇ ਭੈਣਾਂ ਤੇ ਭਰਾਵਾਂ ਨੂੰ, ਜਿੰਨੇ ਮੇਰੇ ਭਰਾ ਦੇਖ ਰਹੇ ਦਰਸ਼ਕ ਤੁਹਾਡੇ ਰਾਹੀਂ, ਵੀ ਬਿਲਕੁਲ ਆਪਣੀ ਸਪੀਡ ਜਿਹੜੀ ਆ ਉਹ ਨਾਰਮਲ ਰੱਖੋ। ਮੋਟਰਸਾਈਕਲ ਵਾਲਾ ਆਪਣੇ ਖੱਬੇ ਹੱਥ ਹੀ ਚੱਲੇ, ਕਦੀ ਓਵਰਟੇਕ ਜਿਹੜਾ ਤੀਜੀ ਲਾਈਨ 'ਚ ਜਾ ਕੇ ਨਾ ਕਰੇ।